ਜੈ ਆਰਸੀਐਮ ਦੋਸਤੋ, ਅੱਜ ਅਸੀਂ ਗਿੱਲਾ ਪਿੰਡ ਵਿੱਚ ਪਹੁੰਚੇ ਹਾਂ। ਆਰਸੀਐਮ ਦਾ ਮੇਲਾ, ਇੱਥੇ ਪਹਿਲਾਂ ਰਥ ਯਾਤਰਾ ਕੱਢੀ ਗਈ ਆਰਸੀਐਮ ਦੀ, ਬੜਾ ਮਾਹੌਲ ਸੀ। ਹੁਣ ਅਲੱਗ-ਅਲੱਗ ਹਲੇ ਸਟਾਲਾਂ ਤੇ ਗੇੜਾ ਦੇ ਰਹੇ ਨੇ। ਆ ਸਾਰੀਆਂ ਕੁਰਸੀਆਂ ਭਰ ਜਾਣੀਆਂ। ਦੇਖੋ ਆਰਸੀਐਮ ਦੀ ਮੇਲਾ, ਆਰਸੀਐਮ ਦਾ ਮੇਲਾ, ਅਲੱਗ-ਅਲੱਗ ਬਹੁਤ ਦੂ ਬਹੁਤ ਦੂਰੋਂ ਆਏ ਨੇ, ਬਹੁਤ ਬਹੁਤ ਦੂਰੋਂ ਮੇਲਾ ਦੇਖਣ ਇੱਥੇ ਆਏ ਨੇ ਆਰਸੀਐਮ ਦੇ। ਹਲੇ ਸਟਾਰਟ ਹੋ ਰਿਹਾ ਵਾ, ਹਲੇ ਸ਼ੁਰੂਆਤ ਹੋ ਰਹੀ ਆ, ਦਿਖਾ ਰਹੇ ਆ, ਦੁਬਾਰਾ ਫੇਰ ਦਿਖਾਵਾਂਗੇ ਆਰਸੀਐਮ ਦਾ ਮੇਲਾ। ਦੇਖੋ ਅਲੱਗ-ਅਲੱਗ ਚਲੇ ਨੇ, ਬਹੁਤ ਵਧੀਆ ਸਟਾਲ ਲੱਗੇ ਨੇ। ਦੇਖੋ ਸਭ ਕੁਛ ਆਰਸੀਐਮ ਦਾ ਹੀ ਹੈ। ਬੜਾ ਮਾਹੌਲ ਗਰਮ ਹੈ, ਹਲੇ ਚੱਲਣਾ ਸ਼ੁਰੂ ਹੋਣਾ ਹੈ ਆਰਸੀਐਮ ਦਾ ਮੇਲਾ, ਹਲੇ ਲੋਕ ਆ ਰਹੇ ਨੇ। ਰਥ ਯਾਤਰਾ ਜਿਹੜੀ ਸੀ ਆਰਸੀਐਮ ਦੀ, ਉਹ ਨਿਕਲ ਚੁੱਕੀ ਹੈ ਰਥ ਯਾਤਰਾ। ਤੇ ਸਾਰੇ ਹੀ ਸਟਾਲ ਦੇਖੋ ਬਹੁਤ ਦੂਰ ਤੱਕ ਹਲੇ ਹਲੇ ਸਟਾਰਟਿੰਗ ਹੋ ਜਾ ਰਿਹਾ। ਤੇ ਆਰਸੀਐਮ ਇੱਕ ਸਿਹਤ ਦੀ ਤੰਦਰੁਸਤੀ ਵਾਸਤੇ ਆਰਸੀਐਮ ਦੀ ਬਹੁਤ ਵੱਡੀ ਦੇਣ ਆ। ਸਿਹਤ ਦੀ ਤੰਦਰੁਸਤੀ ਵਾਸਤੇ, ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ, ਸਿਹਤ ਨੂੰ ਤੰਦਰੁਸਤ ਰੱਖਣ ਵਾਸਤੇ ਆਰਸੀਐਮ ਦੀ ਬਹੁਤ ਵੱਡੀ ਦੇਣ ਹੈ। ਇੱਕ ਵਾਰ ਪ੍ਰੋਡਕਟ ਯੂਜ਼ ਕਰਕੇ ਦੇਖੋ, ਕਿਸੇ ਵੀ ਬਿਮਾਰੀ ਦਾ ਹੈ ਉਹ ਪ੍ਰੋਡਕਟ ਦੇਖੋ, ਜਿਵੇਂ ਗਾਮਾ ਓਰੀਜਨਲ ਹੈ, ਬਹੁਤ ਵਧੀਆ ਰਿਜ਼ਲਟ ਹੈ। ਇਸ ਤਰ੍ਹਾਂ ਦੇ ਕਈ ਪ੍ਰੋਡਕਟ ਨੇ। ਮੈਗਾ ਹੈ ਨਾੜੀ ਬਲੋਕਿੰਗ ਵਾਸਤੇ, ਕੋਈ ਵੀ ਜੋੜਾਂ ਦਰਦ ਵਾਸਤੇ। ਇੱਕ ਵਾਰ ਤੁਸੀਂ ਪ੍ਰੋਡਕਟ ਵਰਤ ਕੇ ਦੇਖੋ ਆਰਸੀਐਮ ਦਾ, ਆਪਦੇ ਮੁਖੋਂ ਦੱਸੋਗੇ, ਫਿਰ ਆਪਦੇ ਮੁਖ ਤੋਂ ਦੱਸੋਗੇ, ਮੂੰਹੋਂ ਬੋਲ ਕੇ ਵੀ ਆਰਸੀਐਮ ਜੈ ਆਰਸੀਐਮ। ਇਸ ਤਰ੍ਹਾਂ ਆਪਦੇ ਮੂੰਹੋਂ ਬੋਲ ਬੋਲ ਕੇ ਜੈ ਆਰਸੀਐਮ, ਜੈ ਆਰਸੀਐਮ ਬੋਲੋਗੇ ਵੀ ਹਾਂ ਆਰਸੀਐਮ ਕੋਈ ਚੀਜ਼ ਹੈ, ਇਹ ਕਿਸੇ ਦੀ ਬਣੀ ਬਣਾਈ ਨਹੀਂ ਗੀ, ਬਹੁਤ ਵਧੀਆ ਆਪਣੇ ਹੋਂਦ ਵਿੱਚ ਆਪ ਆਰਸੀਐਮ ਆਈ ਹੈ। ਦੋਸਤੋ ਇੱਕ ਵਾਰ ਜ਼ਰੂਰ ਆਰਸੀਐਮ ਦੇ ਪ੍ਰੋਡਕਟ ਨੂੰ ਵਰਤ ਕੇ ਦੇਖੋ। ਜੈ ਆਰਸੀਐਮ, ਜੈ ਆਰਸੀਐਮ। ਤੁਹਾਡਾ ਦੋਸਤ ਹੰਸਰਾਜ ਜਗਰਾਉਂ ਤੋਂ।
सर में दर्द।